ਬੀਤੀ 2 ਜੂਨ ਨੂੰ ਨੰਗਲ ਦੇ ਨਿਵਾਸੀ ਰਾਕੇਸ਼ ਹੰਸ ਉੱਤੇ ਪੁਲਿਸ ਲਾਈਨ ਚੌਂਕ ਰੋਪੜ ਵਿਖੇ ਕਾਤਲਾਨਾ ਹਮਲੇ ਦੇ ਸਬੰਧ ਵਿੱਚ ਭਾਰਤੀ ਵਾਲਮੀਕੀ ਸਭਾ ਤੇ ਭਾਰਤੀ ਜਨਤਾ ਪਾਰਟੀ ਦਾ ਸਾਂਝਾ ਵਫਦ ਜੋ ਕਿ ਐਸਐਸਪੀ ਰੂਪਨਗਰ ਨੂੰ ਮਿਲੇ ਨੇ ਤੇ ਇਸੇ ਦੌਰਾਨ ਅਹੁਦੇਦਾਰਾਂ ਨੇ ਬੇਨਤੀ ਕੀਤੀ ਹੈ ਕਿ ਇਸ ਘਟਨਾਕ੍ਰਮ ਦੇ ਅਸਲੀ ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਸੁੱਟਿਆ ਜਾਵੇ। ਰਾਕੇਸ਼ ਹੰਸ ਜੋ ਕਿ ਇਸ ਸਮੇਂ ਵੀ ਕੋਮਾ ਦੇ ਵਿੱਚ ਨੇ, ਨੂੰ ਲੈ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦਰਅਸਲ ਐਸਐਸਪੀ ਸਾਹਿਬ ਨੇ ਵਫਦ ਨੂੰ ਹਰ ਸੰਭਵ ਮਦਦ ਦਾ ਵੀ ਭਰੋਸਾ ਦਿੱਤਾ ਹੈ। ਉਹਨਾਂ ਵੱਲੋਂ ਟੀਮਾਂ ਬਣਾ ਕੇ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ ਹੈ। ਹਾਲਾਂਕਿ ਵਫਦ ਨੇ ਨਿਰਣੈ ਲਿਆ ਕਿ ਜੇਕਰ ਪੁਲਿਸ ਪ੍ਰਸ਼ਾਸਨ ਇੱਕ ਹਫ਼ਤੇ ਦੇ ਵਿੱਚ ਅਸਲ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦਾ ਤਾਂ ਇੱਕ ਸਾਂਝਾ ਮੰਚ ਬਣਾ ਕੇ ਇਸ ਬਾਬਤ ਸੰਘਰਸ਼ ਕੀਤਾ ਜਾਵੇਗਾ। ਦਰਅਸਲ ਹੁਣ ਇਨਸਾਫ ਨਾ ਮਿਲਣ ਤੇ ਸੰਘਰਸ਼ ਵਿੱਢਣ ਦੀ ਵੀ ਚੇਤਾਵਨੀ ਦਿੱਤੀ ਗਈ ਹੈ।
ਪੁਲਿਸ ਲਾਈਨ ਤੇ 2 ਤਰੀਕ ਨੂੰ ਜੋ ਰਕੇਸ਼ ਕੁਮਾਰ ਦੇ ਨਾਲ ਧੱਕੇਸ਼ਾਹੀ ਕੀਤੀ, ਬਦਮਾਸ਼ੀ ਦੇ ਨਾਲ ਬੰਦਿਆਂ ਨੇ ਉਹਨੂੰ ਗੱਡੀ ਚੋਂ ਕੱਢ ਕੇ ਕੁੱਟਿਆ ਔਰ ਅੱਜ ਉਹ ਕੋਮਾ ਵਿੱਚ ਹੈ। ਜੋ ਮੇਨ ਸਰਗਨਾ ਪਟਵਾਰੀ ਹੈ, ਉਹ ਹਲੇ ਵੀ ਪੁਲਿਸ ਦੀ ਪਕੜ ਤੋਂ ਬਾਹਰ ਹੈ। ਅੱਜ ਅਸੀਂ ਮਾਨਯੋਗ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਜੀ ਨੂੰ ਮਿਲੇ ਹਾਂ ਔਰ ਉਹਨਾਂ ਨੇ ਸਾਨੂੰ ਸਾਰੀ ਟੀਮ ਨੂੰ ਅਸ਼ੋਰ ਕੀਤਾ ਹੈ ਕਿ ਇਨਸਾਫ ਹੋਏਗਾ ਔਰ ਛੇਤੀ ਉਹਨੂੰ ਗ੍ਰਿਫਤਾਰ ਕਰਾਂਗੇ। ਸੀਆਈਏ ਦੀ ਟੀਮਾਂ ਵੀ ਉਹ ਕਹਿੰਦੇ ਅਸੀਂ ਲਾਈਆਂ ਹੋਈਆਂ ਔਰ ਸਾਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਯਕੀਨ ਦਿਲਵਾਇਆ, ਛੇਤੀ ਕਲਪਰੇਟਸ ਜੇਲ੍ਹ ਦੇ ਅੰਦਰ ਹੋਣਗੇ।
ਅੱਜ ਰਕੇਸ਼ ਹੰਸ ਜੀ ਦੇ ਪ੍ਰਕਰਨ ਨੂੰ ਲੈ ਕੇ ਜਿਹੜੀ ਪਰਮਾਤਮਾ ਵਾਲਮੀਕੀ ਦੇ ਮੰਦਿਰ ਵਿਖੇ ਨੰਗਲ ਤੇ ਨਿਆ ਨੰਗਲ ਵਾਲਮੀਕ ਸਭਾ ਦੀ ਮੀਟਿੰਗ ਹੋਈ ਸੀ ਔਰ ਐਸਐਸਪੀ ਸਾਹਿਬ ਨੂੰ ਮਿਲ ਕੇ ਜਿਹੜਾ ਉਹਨਾਂ ਨੂੰ ਸਾਰੀ ਜਾਣਕਾਰੀ ਦੇਣ ਦੀ ਗੱਲ ਕਹੀ ਸੀ। ਅੱਜ ਅਸੀਂ ਰੂਪਨਗਰ ਮਾਨਯੋਗ ਐਸਐਸਪੀ ਸਾਹਿਬ ਨੂੰ ਡਾਕਟਰ ਪਰਮਿੰਦਰ ਸ਼ਰਮਾ ਜੀ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਸਾਰਾ ਸਾਂਝਾ ਵਫਦ ਜਿਹੜਾ ਉੱਥੇ ਜਾ ਕੇ ਮਿਲਿਆ ਔਰ ਐਸਐਸਪੀ ਸਾਹਿਬ ਨੇ ਇਹ ਅਸ਼ੋਰ ਕਰਾਇਆ ਹੈ ਕਿ ਜਲਦ ਤੋਂ ਜਲਦ ਜਿਹੜੀਆਂ ਟੀਮਾਂ ਅਸੀਂ ਬਣਾ ਦਿੱਤੀਆਂ ਹੋਈਆਂ ਔਰ ਇਹ ਟੀਮਾਂ ਉਹਨਾਂ ਜਿਹੜੇ ਆਰੋਪੀ ਹੈ, ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਜਲਦ ਤੋਂ ਜਲਦ ਅਸੀਂ ਜਿਹੜੇ ਪਕੜ ਲਵਾਂਗੇ। ਤੇ ਉਹਨਾਂ ਦੀ ਅਸ਼ੋਰੈਂਸ ਤੋਂ ਬਾਅਦ ਅੱਜ ਜਿਹੜਾ ਅਸੀਂ ਸਾਂਝੇ ਤੌਰ ਤੇ ਅਸੀਂ ਕੁਝ ਦਿਨ ਵੇਟ ਕਰਾਂਗੇ ਔਰ ਜੇਕਰ ਪੁਲਿਸ ਪ੍ਰਸ਼ਾਸਨ ਨੇ ਫਿਰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਨਹੀਂ ਗ੍ਰਿਫਤਾਰ ਕੀਤਾ ਤਾਂ ਜਿਹੜਾ ਅਗਲਾ ਐਕਸ਼ਨ ਸਾਂਝੇ ਤੌਰ ਤੇ ਜਿਹੜਾ ਅਸੀਂ ਉਹ ਕਰਨ ਲਈ ਤਿਆਰ ਬਰ ਤਿਆਰ ਹਾਂ। ਸੋ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ।
ਤੇ ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਬੜੀ ਜਲਦੀ ਅਸੀਂ ਜਿਹੜਾ ਮੇਨ ਪਟਵਾਰੀ ਹੈ, ਜਿਹੜਾ ਮੇਨ ਜਿਹੜਾ ਮਾਸਟਰਮਾਈਂਡ ਹੈ, ਉਹਨੂੰ ਫੜਾਂਗੇ ਤੇ ਬਾਕੀ ਤਿੰਨ ਬੰਦੇ ਰਹਿ ਗਏ ਹੈ, ਦੋ ਬੰਦੇ ਉਹਨਾਂ ਨੇ ਫੜ ਲਏ, ਤਿੰਨ ਬੰਦੇ ਰਹਿ ਗਏ, ਤਿੰਨਾਂ ਨੂੰ ਜਲਦੀ ਜਲਦੀ ਫੜਾਂਗੇ। ਜਿਵੇਂ ਲੱਕੀ ਜੀ ਨੇ ਕਿਹਾ ਕਿ ਜੇ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਤਾਂ ਆਉਣ ਵਾਲੇ ਦਿਨਾਂ 'ਚ ਇਹ ਜਿਹੜੀ ਮੀਟਿੰਗਾਂ ਇਹ ਸੰਘਰਸ਼ ਦੇ ਰੂਪ 'ਚ ਬਦਲਣਗੀਆਂ ਤੇ ਸਾਰੇ ਰਲ ਕੇ ਹੰਸ ਪਰਿਵਾਰ ਨੂੰ ਇਨਸਾਫ ਦਿਵਾਉਣਗੇ ਤਾਂ ਕਿ ਲੋਕਾਂ 'ਚ ਮੈਸੇਜ ਜਾਵੇ ਕਿ ਇੱਦਾਂ ਦੀ ਗੁੰਡਾਗਰਦੀ ਨਾ ਹੋਵੇ।
ਸਾਡੇ ਹੰਸ ਸਾਹਿਬ ਦੇ ਭਾਈ ਸਾਹਿਬ ਜਿਹੜੇ, ਇਹਨਾਂ ਪਰ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਇਹਦੀ ਬਦੌਲਤ ਅੱਜ ਸਾਨੂੰ ਇੱਥੇ ਮਜਬੂਰ ਹੋ ਕੇ ਆਉਣਾ ਪਿਆ। ਸੋ ਡਾਕਟਰ ਸਾਹਿਬ ਨੇ ਤੁਹਾਨੂੰ ਦੱਸਿਆ ਹੈ ਵੀ ਸਾਨੂੰ ਐਸਐਸਪੀ ਸਾਹਿਬ ਨੇ ਪੂਰਾ ਵਿਸ਼ਵਾਸ ਦਵਾਇਆ ਵੀ ਜਿਹੜਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋਊਗਾ। ਔਰ ਮੈਂ ਟੀਮਾਂ ਕਹਿੰਦੇ ਭੇਜੀਆਂ ਹੋਈਆਂ ਹੈ ਔਰ ਸੀਆਈਏ ਦੀ ਟੀਮ ਵੀ ਸਪੈਸ਼ਲ ਸਟਾਫ ਭੇਜਿਆ ਹੈ, ਉਹਨੂੰ ਗ੍ਰਿਫਤਾਰ ਕਰਾਂਗੇ। ਔਰ ਕਸੂਰ ਉਹਨਾਂ ਨੇ ਦੱਸਿਆ ਵੀ ਮੇਨ ਜਿਹੜਾ ਕਸੂਰਵਾਰ ਹੈ ਉਹੀ ਹੈ ਜਿਹੜਾ ਕਿ ਬਾਹਰ ਘੁੰਮ ਰਿਹਾ ਹੈ, ਦੌੜ ਗਿਆ ਹੈ, ਔਰ ਇੱਕ ਵਕੀਲ ਵੀ ਹੈ ਸ਼ਾਇਦ ਕੋਈ, ਉਹਦੇ ਬਾਰੇ ਵੀ ਕੋਸ਼ਿਸ਼ ਕਰਦੇ ਆ। ਕਹਿੰਦੇ ਮੈਂ ਭੇਜਦਾ ਹਾਂ, ਦੇਖਦਾ ਜੇ ਕਿੱਥੇ ਵੀ ਮਿਲ ਗਿਆ ਉਹਨੂੰ ਵੀ ਅਰੈਸਟ ਕਰਾਂਗੇ ਔਰ ਤੁਹਾਡਾ ਪੂਰਾ ਤੁਹਾਨੂੰ ਜਿਹੜਾ ਇਨਸਾਫ ਮਿਲੂਗਾ। ਇੱਕ ਦੋ ਦਿਨ ਦਿਓ ਕਹਿੰਦੇ, ਇੱਕ ਦੋ ਦਿਨ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਹੈ ਪੂਰੀ ਤਸੱਲੀ ਕਰਾਈ ਜਾਊਗੀ। ਬਹੁਤ ਬਹੁਤ ਧੰਨਵਾਦ।